ਕੁਝ ਕਹਿਣਾ ਹੈ, ਕੁਝ ਸੁਣਨਾ ਹੈ। ਇਹ ਗੱਲ ਵੱਖਰੀ ਹੈ ਕਿ ਕੰਨ ਦੋ ਨੇ, ਰਸਨਾ ਇੱਕ ਹੈ, ਘੱਟ ਬੋਲ ਜ਼ਿਆਦਾ ਸੁਣ। ਸੁਣ ਕੇ ਬੋਲ ਅੰਦਰ ਪ੍ਰਵੇਸ਼ ਕਰਦੇ ਨੇ, ਬੋਲ ਕੇ ਬੋਲ ਬਾਹਰ ਜਾਂਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਜ਼ਿਆਦਾ ਬੋਲਣ ਵਾਲਾ ਮਨੁੱਖ ਆਪਣੇ ਮਨ ਦਾ ਚੈਨ ਜ਼ਰੂਰ ਗਵਾ ਬੈਠਦਾ ਹੈ। ਇਹ ਗੱਲ ਤੇ ਮੰਨਣ ਵਾਲੀ ਹੈ। ਗੁਰੂ ਅਮਰਦਾਸ ਜੀ ਮਹਾਰਾਜ ਵੀ ਕਹਿੰਦੇ ਨੇ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ। ਬਹੁਤਾ ਬੋਲਣ ਕੀ ਹੈ? ਝਖਣਾ ਹੀ ਹੈ। ਜਿਸ ਬੋਲ ਦੀ ਲੋੜ ਵੀ ਨਹੀਂ ਤੇ ਬੋਲਣਾ, ਜਿਸ ਬੋਲ ਦੀ ਅੱਗੇ ਮੰਗ ਵੀ ਨਹੀਂ ਤੇ ਬੋਲਣਾ, ਬਹੁਤਾ ਬੋਲਣ ਝੱਖਣ ਹੋਏ, ਉਹ ਝੱਖ ਮਾਰਨਾ ਹੁੰਦਾ ਹੈ। ਇਸ ਤਰ੍ਹਾਂ ਦੇ ਬੋਲ ਦੇ ਨਾਲ ਮਨੁੱਖ ਦੀ ਸ਼ਕਤੀ ਜੋ ਹੈ ਜ਼ਾਇਲ ਹੁੰਦੀ ਹੈ ਔਰ ਮਨੁੱਖ ਦਾ ਮਨ ਖਿੰਡਦਾ ਹੈ। ਈਰਾਨ ਦਾ ਇੱਕ ਸੂਫੀ ਫਕੀਰ ਸ਼ੇਖ ਸਾਦੀ ਦਾ ਬੜਾ ਸੁੰਦਰ ਕੀਮਤੀ ਸ਼ੇਰ ਹੈ। ਉਹ ਕਹਿੰਦੇ ਨੇ, ਕਮ ਆਵਾਜ਼ ਹਰਗਿਜ਼ ਨਾ ਬੀਨੀ ਖਜਲ। ਜੋ ਘੱਟ ਬੋਲਦਾ ਹੈ, ਲੋੜ ਪੈਣ ਤੇ ਬੋਲਦਾ ਹੈ, ਉਹ ਬੰਦਾ ਕਦੀ ਖੱਜਲ ਖੁਆਰ ਨਹੀਂ ਹੁੰਦਾ। ਇੱਕ ਚੀਜ਼ ਸਾਰੀ ਦੁਨੀਆ ਦੇ ਵਿੱਚ ਮੁਫਤ ਦਿੱਤੀ ਜਾਂਦੀ ਹੈ, ਉਹ ਹੈ ਨਸੀਹਤ। ਅਗਲੇ ਨੂੰ ਲੋੜ ਵੀ ਕੋਈ ਨਹੀਂ, ਜਣਾ ਖਣਾ ਨਸੀਹਤ ਹਰ ਇੱਕ ਨੂੰ ਕਰੀ ਜਾਂਦਾ ਹੈ। ਮੈਂ ਤੇ ਦੇਖਦਾ ਹਾਂ, ਅਗਰ ਬੰਦੇ ਦੇ ਕੋਲ ਕੋਈ ਫਾਲਤੂ ਚੀਜ਼ ਹੈ ਤਾਂ ਬਸ ਉਹ ਰਾਏ ਹੈ, ਹਰ ਇੱਕ ਨੂੰ ਰਾਏ ਦੇਈ ਜਾਂਦਾ ਹੈ। ਜੇ ਕਿਸੇ ਬਿਮਾਰ ਕੋਲ ਜਾਏਗਾ ਬਿਮਾਰ ਪੁਰਸੀ ਕਰਨ ਲਈ, ਤਾਂ ਉਹਨੂੰ ਦਵਾਈਆਂ ਦੱਸਣ ਲੱਗ ਪਏਗਾ, ਰਾਏ ਦੱਸਣ ਲੱਗ ਪਏਗਾ, ਪਰਹੇਜ਼ ਦੱਸਣ ਲੱਗ ਪਏਗਾ ਵੀ ਤੂੰ ਕਿਹੜੀ ਜੋ ਹੈ ਆਯੁਰਵੈਦਿਕ ਦੀ ਡਿਗਰੀ ਲਈ ਹੈ ਤੇ ਕਿਹੜੇ ਵਿਦਿਆਲੇ ਤੋਂ ਪੜ੍ਹ ਕੇ ਆਇਆ, ਤੂੰ ਜੜੀ ਬੂਟੀਆਂ ਦਾ ਗਿਆਨ ਲਿਆ ਤੇ ਬਿਮਾਰੀਆਂ ਦਾ ਗਿਆਨ ਲਿਆ ਹੋਵੇ ਤੇ ਮਨੁੱਖ ਦੇ ਜੋ ਹੈ ਅੰਤਰੀ ਸਰੀਰ ਨੂੰ ਤੂੰ ਸਮਝਦਾ ਹੋਵੇਂ, ਪਰ ਰਾਏ ਦੇਣੀ ਹੈ। ਔਰ ਗਜ਼ਬ ਦੀ ਗੱਲ ਹੈ, ਪਰਹੇਜ਼ ਰੱਖਣ ਦੀ ਰਾਏ ਵੀ ਉਹ ਦਿੰਦੇ ਨੇ ਜੋ ਆਪ ਬਦਪਰਹੇਜ਼ੀ ਚ ਰਹਿੰਦੇ ਨੇ। ਇਹ ਵੀ ਹੈਰਾਨਗੀ ਦੀ ਗੱਲ ਹੈ। ਇੱਕੋ ਹੀ ਚੀਜ਼ ਹੈ ਬੰਦੇ ਕੋਲ ਬਿਨਾਂ ਮੰਗਿਆਂ ਦਿੰਦਾ ਹੈ, ਬਿਨਾਂ ਲੋੜ ਦੇ ਦਿੰਦਾ, ਉਹ ਹੈ ਰਾਏ, ਉਹ ਹੈ ਨਸੀਹਤ, ਜਣਾ ਖਣਾ ਦਿੰਦਾ। ਇੰਜ ਲੱਗਦਾ ਨਸੀਹਤ ਕੋਈ ਵੀ ਆਪਣੇ ਕੋਲ ਰੱਖਣ ਨੂੰ ਤਿਆਰ ਨਹੀਂ, ਇਹਨੂੰ ਬਾਹਰ ਹੀ ਕੱਢੀਏ। ਤੇ ਗਜ਼ਬ ਦੀ ਗੱਲ ਹੈ, ਜਿਹੜਾ ਸੁਣਦਾ ਉਹ ਵੀ ਕਿਧਰੇ ਕੱਢਦਾ ਹੈ, ਉਹ ਵੀ ਕਿਧਰੇ ਦੂਸਰੇ ਨੂੰ ਨਸੀਹਤ ਦਿੰਦਾ, ਤੀਸਰੇ ਨੂੰ ਨਸੀਹਤ ਦਿੰਦਾ, ਨਸੀਹਤ ਆਪਣੇ ਕੋਲ ਕੋਈ ਵੀ ਨਹੀਂ ਰੱਖਦਾ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਕਮ ਆਵਾਜ਼ ਹਰਗਿਜ਼ ਨਾ ਬੀਨੀ ਖਜਲ। ਘੱਟ ਬੋਲਣ ਵਾਲਾ, ਜਿਤਨੀ ਲੋੜ ਹੈ ਉਤਨਾ ਹੀ ਬੋਲਣ ਵਾਲਾ ਬੰਦਾ ਕਦੀ ਖੱਜਲ ਖੁਆਰ ਨਹੀਂ ਹੁੰਦਾ। ਇਹ ਫਕੀਰ ਕਹਿੰਦਾ ਹੈ, ਫਿਜ਼ੂਲ ਬੋਲਣ ਵਾਲਾ ਮਨੁੱਖ ਆਪਣੇ ਉੱਤੇ ਜ਼ਿੰਮੇਵਾਰੀਆਂ ਬਹੁਤ ਚੁੱਕ ਲੈਂਦਾ ਹੈ। ਕਮ ਆਵਾਜ਼ ਹਰਗਿਜ਼ ਨਾ ਬੀਨੀ ਖਜਲ, ਜਵੈ ਮੁਸ਼ਕ ਬਿਹਤਰ ਅਜ਼ ਯਕ ਤੋਦਾ ਗਿਲ।
ਕਹਿੰਦਾ ਇੱਕੋ ਹੀ ਗੱਲ ਆਖ, ਭਾਵੇਂ ਜੌ ਦੇ ਦਾਣੇ ਜਿੰਨੀ ਨਿੱਕੀ ਹੋਵੇ, ਪਰ ਹੋਵੇ ਮੁਸ਼ਕ ਕਪੂਰ ਵਰਗੀ। ਇਹ ਕੀ ਤੂੰ ਗੱਲਾਂ ਦਾ ਢੇਰ ਲਾ ਦੇਵੇਂ ਤੇ ਸਾਰਾ ਢੇਰ ਮਿੱਟੀ ਦਾ ਤੋਦਾ ਹੋਵੇ। ਗਿੱਲ ਕਹਿੰਦੇ ਨੇ ਮਿੱਟੀ ਨੂੰ, ਮਿੱਟੀ ਦਾ ਹੀ ਢੇਰ ਹੋਵੇ। ਉਹ ਮੂੰਹ ਦੇ ਰਾਹੀਂ ਮਿੱਟੀ ਦਾ ਢੇਰ ਖੜਾ ਕਰਨ ਦੀ ਥਾਂ ਤੇ ਜੌ ਦੇ ਦਾਣੇ ਜਿਤਨੀ ਇੱਕੋ ਹੀ ਗੱਲ ਆਖ, ਪਰ ਹੋਵੇ ਮੁਸ਼ਕ ਕਪੂਰ ਵਰਗੀ। ਉਹਦੇ 'ਚ ਕੁਛ ਮਹਿਕ ਹੋਵੇ, ਉਹਦੇ 'ਚ ਅਗਲੇ ਨੂੰ ਕੁਛ ਮਿਲੇ। ਇਹ ਕੀ ਤੂੰ ਬੋਲ ਬੋਲ ਕੇ ਮਿੱਟੀ ਦਾ ਢੇਰ ਖੜਾ ਕਰ ਦੇਵੇਂ। ਜਵੈ ਮੁਸ਼ਕ ਬਹਿਤਰ ਅਜ਼ ਯਕ ਤੋਦਾ ਗਿਲ, ਵਗਰ ਬੀਨਮ ਕੇ ਨਾਬੀਨਾ ਓ ਚਾਸਤ, ਅਗਰ ਖਾਮੋਸ਼ ਬਨਸ਼ੀਨਮ ਗੁਨਾਹ ਅਸਤ। ਬੜੀ ਕੀਮਤੀ ਗੱਲ ਇਹ ਕਹਿ ਗਿਆ। ਕਹਿੰਦਾ ਇੱਕ ਸੁਜਾਖਾ ਬੰਦਾ, ਉਹਦੀਆਂ ਅੱਖਾਂ ਵੀ ਖੁੱਲੀਆਂ ਨੇ ਔਰ ਉਹ ਜਾ ਰਿਹਾ ਹੈ, ਭਾਵੇਂ ਰਸਤੇ 'ਚ ਉਸਦੇ ਖੂਹ ਹੈ ਪਰ ਉਸਨੂੰ ਦਿਖਾਈ ਦਿੰਦਾ ਪਿਆ, ਉਹਦੀ ਅੱਖਾਂ ਨੇ, ਤੇ ਮੈਂ ਸ਼ੋਰ ਮਚਾਵਾਂ, ਉਹ ਬਈ ਖੂਹ ਹੈ ਅੱਗੋਂ, ਰਸਤੇ 'ਚ ਖੂਹ ਹੈ, ਖੱਡਾ। ਕਹਿੰਦਾ ਮੇਰੀ ਮੂਰਖਤਾ ਹੈ, ਉਹਨੂੰ ਦਿਖਾਈ ਦਿੰਦਾ, ਉਹਦੇ ਕੋਲ ਅੱਖਾਂ ਹਨ। ਪਰ ਅੱਗੇ ਚੱਲ ਕੇ ਫਕੀਰ ਕਹਿੰਦਾ ਵਗਰ ਬੀਨਮ ਕੇ ਨਾਬੀਨਾ ਓ ਚਾਸਤ। ਚਾਹ ਕਹਿੰਦੇ ਨੇ ਖੂਹ ਨੂੰ। ਅਗਰ ਬੰਦਾ ਨਾਬੀਨ ਹੈ, ਨੇਤਰਹੀਣ ਹੈ ਤੇ ਜਾ ਰਿਹਾ ਹੈ ਤੇ ਰਸਤੇ 'ਚ ਖੂਹ ਹੈ, ਅਗਰ ਖਾਮੋਸ਼ ਬਨਸ਼ੀਨਮ ਗੁਨਾਹ ਅਸਤ, ਅਗਰ ਉੱਥੇ ਵੀ ਮੈਂ ਚੁੱਪ ਰਹਿ ਜਾਵਾਂ ਇਹ ਪਾਪ ਹੈ, ਇਹ ਗੁਨਾਹ ਹੈ, ਉੱਥੇ ਮੈਨੂੰ ਬੋਲਣਾ ਚਾਹੀਦਾ ਹੈ। ਪਰ ਇੱਕ ਸੁਜਾਖਾ ਬੰਦਾ, ਉਹਨੂੰ ਸਭ ਕੁਝ ਦਿਖਾਈ ਵੀ ਦਿੰਦਾ ਪਿਆ ਤੇ ਫਿਰ ਮੈਂ ਉੱਥੇ ਰੋਲਾ ਪਾਈ ਜਾਵਾਂ, ਇਹ ਬੇਵਕੂਫੀ ਹੈ। ਸ਼ੇਖ ਸਾਦੀ ਸਾਹਿਬ ਕਹਿੰਦੇ ਮੂਰਖਤਾ ਹੈ। ਕਈ ਦਫਾ ਤੁਸੀਂ ਦੇਖਿਆ ਹੋਣਾ ਗੁਰਦੁਆਰਿਆਂ 'ਚ ਸੇਵਾ ਕਰਨ ਵਾਲਿਆਂ ਦੇ ਮਨ ਬੜੇ ਮੈਂ ਕਠੋਰ ਦੇਖੇ ਨੇ, ਹਾਲਾਂਕਿ ਹੋਣੇ ਨਹੀਂ ਚਾਹੀਦੇ। ਸੇਵਾ ਕਰਨ ਵਾਲਿਆਂ ਦੇ ਮਨ ਤੇ ਬੜੇ ਨਿਰਮਲ ਹੋਣੇ ਚਾਹੀਦੇ ਨੇ। ਸੇਵਾ ਕਰਨ ਵਾਲੇ ਬੜੇ ਫਿੱਕੇ ਬੋਲਦੇ ਮੈਂ ਦੇਖੇ ਨੇ, ਹੈਰਾਨਗੀ ਹੋ ਜਾਂਦੀ ਹੈ, ਹਾਲਾਂਕਿ ਹੋਣਾ ਨਹੀਂ ਚਾਹੀਦਾ। ਕਈ ਤੇ ਮੈਂ ਇਹ ਦੇਖੇ ਨੇ ਭਾਂਡੇ ਮਾਂਜਦੇ ਮਾਂਜਦੇ ਬੰਦਿਆਂ ਨੂੰ ਵੀ ਮਾਂਜਣ ਲੱਗ ਪੈਂਦੇ ਨੇ, ਜੋੜੇ ਝਾੜਦਿਆਂ ਝਾੜਦਿਆਂ ਜੋੜੇ ਖੜਕਾਉਣ ਲੱਗ ਪੈਂਦੇ ਨੇ, ਇੰਜ ਵੀ ਪੁੱਠੇ ਪੈ ਜਾਂਦੇ ਨੇ। ਮੈਂ ਇਹ ਵੀ ਦੇਖ ਕੇ ਹੈਰਾਨ ਹੋਇਆ, ਉਂਝ ਸੇਵਾ ਕਰਦੇ ਨੇ। ਬਾਬੇ ਫਰੀਦ ਨੇ ਕਿਹਾ, ਤੱਤੀ ਤੋਏ ਨਾ ਪਲਵੇ ਜੇ ਜਲ ਟੁੱਬੀ ਦੇ, ਫਰੀਦਾ ਜੋਡੋ ਹਾਗਣ ਰੱਬ ਦੀ ਝੂਰੇ ਦੀ ਝੂਰੇ। ਜਿਸ ਧਰਤੀ ਨੂੰ ਪਾਣੀ ਨਹੀਂ ਮਿਲਿਆ ਤੇ ਪਾਣੀ ਨਾ ਮਿਲਣ ਕਰਕੇ ਸੁੱਕ ਰਹੀ ਹੈ, ਉੱਥੇ ਕਿਧਰੇ ਮੀਂਹ ਪੈ ਜਾਏ, ਪਾਣੀ ਮਿਲ ਜਾਏ ਤੇ ਹਰੀ ਭਰੀ ਹੋ ਜਾਂਦੀ ਹੈ। ਪਰ ਫਰੀਦ ਕਹਿੰਦੇ ਨੇ ਜੇ ਜਲ ਟੁੱਬੀ ਦੇ, ਜਿਹੜੀ ਖੇਤੀ ਪਾਣੀ ਦੀ ਮਾਰੀ ਹੋਈ ਹੈ ਉੱਥੇ ਕੀ ਜੰਮੇਗਾ, ਉੱਥੇ ਕੀ ਪੈਦਾ, ਪਾਣੀ ਮਾਰ ਗਿਆ। ਇਹ ਤੇ ਪਾਣੀ ਦੀ ਮਰੀ ਹੋਈ ਖੇਤੀ। ਕਮਾਲ ਦੀ ਗੱਲ, ਪਾਣੀ ਜ਼ਿੰਦਗੀ, ਪਾਣੀ ਧਰਤੀ ਦੀ ਹਰਿਆਵਲ। ਪਰ ਬੇਸ਼ਤਰ ਧਰਤੀ ਜਦ ਸੇਮ ਲੱਗਦੀ ਹੈ ਤਾਂ ਪਾਣੀ ਦੀ ਮਰੀ ਹੋਈ ਹੁੰਦੀ ਹੈ, ਪਾਣੀ ਮਾਰ ਜਾਂਦਾ ਹੈ।
ਰੋਜ਼ ਗੁਰਦੁਆਰੇ ਆ ਕੇ ਸੇਵਾ ਕਰਕੇ, ਦਾਨ ਪੁੰਨ ਕਰਕੇ, ਕਥਾ ਕੀਰਤਨ ਕਰਕੇ ਜਾਂ ਸੁਣ ਕੇ, ਔਰ 10-20 ਸਾਲ ਹੋ ਗਏ ਨੇ, ਮਨ ਨਹੀਂ ਬਦਲਿਆ, ਤਾਂ ਫਰੀਦ ਕਹਿੰਦੇ ਨੇ ਤੇ ਪਾਣੀ ਦੀ ਮਰੀ ਹੋਈ ਖੇਤੀ ਹੈ, ਕੁਛ ਵੀ ਨਹੀਂ ਤੇ ਪਾਣੀ ਦੀ ਮਰੀ ਖੇਤੀ ਹੈ। ਇਹ ਤੱਤੀ ਤੋਇ ਨਾ ਪਲਵੇ ਜੇ ਜਲ ਟੁੱਬੀ ਦੇ, ਫਰੀਦਾ ਜੋ ਡੋਹਾਗਣ ਰੱਬ ਦੀ ਝੂਰੇ ਦੀ ਝੂਰੇ। ਤੋ ਮੈਂ ਅਰਜ਼ ਕਰ ਰਿਹਾ ਸੀ, ਠੀਕ ਹੈ, ਜਿਤਨਾ ਲੋੜ ਹੈ ਉਤਨਾ ਮਨੁੱਖ ਬੋਲੇ, ਇਹ ਤੇ ਜਾਇਜ਼ ਹੈ। ਅਗਲੇ ਨੂੰ ਤੇਰੇ ਬੋਲਾਂ ਦੀ ਲੋੜ ਵੀ ਨਹੀਂ ਤੇ ਬੋਲੀ ਜਾਂਦਾ ਹੈ, ਅਗਲੇ ਨੂੰ ਤੇਰੀ ਰਾਏ ਦੀ ਲੋੜ ਵੀ ਨਹੀਂ ਤੇ ਨਸੀਹਤ ਦੇਈ ਜਾਂਦਾ ਹੈ, ਬੋਲੀ ਜਾਂਦਾ ਹੈ, ਔਰ ਹਰ ਥਾਂ ਤੇ ਬੋਲੀ ਜਾਂਦਾ ਹੈ, ਹਰ ਵਕਤ ਬੋਲੀ ਜਾਂਦਾ ਹੈ। ਇਹਦੇ ਨਾਲ ਮਨੁੱਖ ਦੀ ਸ਼ਕਤੀ ਕਾਫੀ ਜ਼ਾਇਲ ਹੋ ਜਾਂਦੀ ਹੈ। ਪਰ ਇਹ ਤਰੀਕਾ, ਇਸ ਨਾਲ ਗੁਰੂ ਨਾਨਕ ਸਹਿਮਤ ਨਹੀਂ ਹੋਏ ਕਿ ਬਿਲਕੁਲ ਚੁੱਪ ਕਰ ਜਾਓ, ਮੌਨ। ਕਲਗੀਧਰ ਪਿਤਾ ਵੀ ਕਹਿੰਦੇ, ਨਾਵੇ ਦਾਦਰ ਮੌਨ ਸੋ ਬ੍ਰਿਛ ਹੈ, ਬਾਨਸ ਬੰਦਰ ਬਾਸ ਬਨਾਰੀ। ਕਲਗੀਧਰ ਪਿਤਾ ਕਹਿੰਦੇ ਸਾਰੇ ਦਰਖਤ ਮੌਨੀ ਨੇ, ਵਿਚਾਰੇ ਚੁੱਪ ਨੇ, ਖੜੇ ਨੇ, ਕੋਈ ਭਗਤ ਬਣ ਗਏ ਨੇ, ਇਹਨਾਂ ਨੂੰ ਕੋਈ ਰੱਬ ਮਿਲ ਗਿਆ? ਜ਼ਬਾਨ ਕੋਈ ਨਹੀਂ ਇਹਨਾਂ ਕੋਲ, ਆਤਮਾ ਹੈ। ਦਰਖਤ ਦੁੱਖ ਸੁੱਖ ਮਹਿਸੂਸ ਕਰਦੇ ਨੇ। ਸਰ ਜਗਦੀਸ਼ ਚੰਦਰ ਬੋਸ ਨੇ ਸਿੱਧ ਕਰ ਦਿੱਤਾ ਸੀ ਕਿ ਦਰਖਤਾਂ ਵਿੱਚ ਨਰ ਮਦੀਨ ਵੀ ਹੈਗੇ ਨੇ, ਦੁੱਖ ਸੁੱਖ ਮਹਿਸੂਸ ਕਰਦੇ ਨੇ, ਔਰ ਅਜੋਕੇ ਵਿਗਿਆਨ ਨੇ ਇਸ ਦੀ ਤਸਦੀਕ ਕਰ ਦਿੱਤੀ ਹੈ। ਤਾਂ ਸਾਰੇ ਮੌਨੀ ਜੀ ਖੜੇ ਨੇ, ਕੋਈ ਬੋਲਦੇ ਥੋੜੀ ਪਏ ਨੇ। ਨਾਵੇ ਦਾਦਰ, ਕਲਗੀਧਰ ਪਿਤਾ ਕਹਿੰਦੇ ਦਿਨ ਰਾਤ ਪਾਣੀ ਦੇ ਚ ਰਹਿੰਦਾ ਪਿਆ ਡੱਡੂ, ਗੰਗਾ ਦੇ ਜਲ ਦੇ ਚ। ਨਾਵੇ ਦਾਦਰ ਮੌਨ ਸੋ ਬ੍ਰਿਛ ਹੈ, ਬਾਨਰ ਬੰਦਰ ਬਾਸ ਬਨਾਰੀ। ਤੇ ਜੰਗਲਾਂ ਦੇ ਚ ਰਹਿਣ ਨਾਲ ਰੱਬ ਮਿਲੇ ਤੇ ਬੰਦਰ ਜੰਗਲਾਂ ਦੇ ਚ ਹੀ ਨੇ ਸਾਰੇ ਦੇ ਸਾਰੇ। ਫੋਕੇ ਕਰਮ ਕਾਂਡ ਨਾਲ ਗੁਰਮਤ ਸਹਿਮਤ ਨਹੀਂ ਹੋਈ। ਸਾਹਿਬ ਕਹਿੰਦੇ ਨੇ, ਚੁੱਪੈ ਚੁੱਪ ਨਾ ਹੋਵਈ ਜੇ ਲਾਇ ਹਾਂ ਲਿਵ ਤਾਰ। ਜ਼ਬਾਨ ਨਾਲ ਚੁੱਪ ਕਰ ਜਾਈਏ ਔਰ ਲੰਬੀ ਚੁੱਪ ਧਾਰਨ ਕਰ ਲਈਏ ਇੱਕ ਲਿਵ ਤਾਰ, ਤਾਂ ਵੀ ਮਨ ਚੁੱਪ ਨਹੀਂ ਕਰਦਾ, ਅੰਦਰ ਮਨ ਬੋਲਦਾ ਹੀ ਰਹਿੰਦਾ ਹੈ, ਬੋਲਦਾ ਹੀ ਰਹਿੰਦਾ ਹੈ, ਫੁਰਨੇ ਚੱਲਦੇ ਹੀ ਰਹਿੰਦੇ ਨੇ, ਵਿਚਾਰ ਚੱਲਦੇ ਰਹਿੰਦੇ ਨੇ, ਮਨ ਕਿੱਥੇ ਚੁੱਪ ਕਰਦਾ ਹੈ? ਚੁੱਪ ਰਹਿਣ ਨਾਲ ਮਨ ਚੁੱਪ ਨਹੀਂ ਕਰਦਾ। ਤੀਸਰਾ ਮਸਲਾ ਸੀ ਮਨ ਤ੍ਰਿਪਤ ਨਹੀਂ ਆਉਂਦਾ। ਅੱਜ ਤੋਂ ਗਾਲਬਨ 1500 ਸਾਲ ਪਹਿਲੇ ਵਾਮ ਮਾਰਗੀਆਂ ਦਾ ਇੱਕ ਟੋਲਾ ਹਿੰਦੁਸਤਾਨ ਵਿੱਚ ਖੜਾ ਹੋ ਗਿਆ ਸੀ ਔਰ ਬੜੇ ਵਿਆਪਕ ਤੌਰ ਤੇ ਉਹਨਾਂ ਦਾ ਅਸਰ ਪਿਆ। ਉਹਨਾਂ ਨੇ ਇਹ ਆਖਿਆ, ਮਨ ਜੋ ਮੰਗਦਾ ਹੈ ਦਿਓ।
ਰੋਕੋ ਨਾ। ਜੋ ਖਾਣ ਨੂੰ ਮੰਗਦਾ, ਜੋ ਪੀਣ ਨੂੰ ਮੰਗਦਾ, ਜੋ ਹੰਡਾਣ ਨੂੰ ਮੰਗਦਾ, ਜੋ ਸੇਵਨ ਨੂੰ ਮੰਗਦਾ, ਜੋ ਕੁਝ ਵੀ ਮੰਗਦਾ ਹੈ ਦਿਓ। ਇੱਕ ਦਿਨ ਰੱਜ ਜਾਏਗਾ ਤੇ ਜਦੋਂ ਰਜੇ ਉਦੋਂ ਬੰਦਗੀ ਕਰੋ। ਵਾਮ ਮਾਰਗੀਆਂ ਨੇ ਹਰ ਤਰ੍ਹਾਂ ਦੇ ਕਰਮ ਮੰਦਰਾਂ ਦੇ ਸ਼ੁਰੂ ਕੀਤੇ ਤਾਂ ਕਿ ਮਨ ਵਿੱਚ ਇਹ ਗਿਲਾਨੀ ਨਾ ਪੈਦਾ ਹੋਵੇ ਕਿ ਪਾਪ ਪਏ ਕਰਦੇ ਹਾਂ। ਉਹਨਾਂ ਮੰਦਰਾਂ ਦੇ ਚੋਂ ਅੱਜ ਵੀ ਕੁਝ ਮੰਦਰ ਬਚ ਕੇ ਰਹਿ ਗਏ ਨੇ। ਕੁਮਖਿਆ ਦੇਵੀ ਦਾ ਮੰਦਰ, ਕਾਲੀ ਦੇਵੀ ਦਾ ਮੰਦਰ ਕਲਕੱਤੇ, ਕੁਮਖਿਆ ਦਾ ਮੰਦਰ ਗੁਹਾਟੀ ਆਸਾਮ, ਭੈਰੋ ਕਾਲ ਦਾ ਮੰਦਰ ਉਜੈਨ। ਇਸ ਤਰ੍ਹਾਂ ਬਾਕੀ ਪ੍ਰਾਂਤਾਂ ਦੇ ਵਿੱਚ ਕੁਝ ਮੰਦਰ ਨੇ। ਪਤਾ ਇੱਥੇ ਕਾਹਦਾ ਪ੍ਰਸ਼ਾਦ ਚੜ੍ਹਦਾ ਹੈ? ਇੱਥੇ ਪ੍ਰਸ਼ਾਦ ਸ਼ਰਾਬ ਦਾ ਚੜ੍ਹਦਾ ਹੈ, ਮਾਸ ਦਾ ਚੜ੍ਹਦਾ ਹੈ। ਅੱਜ ਵੀ ਕੋਈ ਹਜ਼ਾਰਾਂ ਸਾਲ ਪੁਰਾਣੀ ਗੱਲ ਮੈਂ ਨਹੀਂ ਕਰ ਰਿਹਾ, ਇਹ ਘਟਨਾ ਤੁਹਾਨੂੰ ਇਹ 2 ਸਾਲ ਪੁਰਾਣੀ ਸੁਣਾ ਦਿਆਂ। ਮੈਨੂੰ ਤੇ ਸਾਰਾ ਪਤਾ ਸੀ। ਕੀਰਤਨ ਦਰਬਾਰ ਸਾਲ ਦੇ ਸਾਲ ਇੰਦੌਰ ਦੇ ਚ ਆਉਂਦਾ ਹੈ, 1 ਅਪ੍ਰੈਲ ਤੋਂ 5 ਅਪ੍ਰੈਲ ਤੱਕ 10-20 ਜਥੇ ਜਾਂਦੇ ਨੇ ਤੇ ਦਾਸ ਗਾਲਬਨ 25-30 ਸਾਲ ਤੋਂ ਜਾ ਰਿਹਾ। ਪਰ 2 ਸਾਲ ਪਹਿਲੇ ਇਸ ਤਰ੍ਹਾਂ ਦਾ ਸਮਾਗਮ ਉਜੈਨ ਵੀ ਰੱਖਿਆ ਗਿਆ। ਉਜੈਨ ਧਾਰਮਿਕ ਨਗਰੀ ਗਿਣੀ ਜਾਂਦੀ ਹੈ। ਇੱਥੇ ਬਹੁਤ ਸਾਰੇ ਇਤਿਹਾਸਕ ਅਸਥਾਨ ਨੇ। ਇੱਥੇ ਬਿਕਰਮਾਜੀਤ ਰਾਜ ਕਰਦਾ ਰਿਹਾ ਔਰ ਫਿਰ ਰਾਜਯੋਗ ਭਰਤਰੀ, ਭਰਤਰੀ ਦੀ ਗੁਫਾ ਵੀ ਉੱਥੇ ਹੈ। ਇਸੇ ਹੀ ਨਗਰੀ ਦੇ ਵਿੱਚ ਸੁਦਾਮਾ ਤੇ ਸ੍ਰੀ ਕ੍ਰਿਸ਼ਨ ਪੜ੍ਹਦੇ ਵੀ ਰਹੇ ਨੇ ਸੰਦੀਪਨ ਕੋਲ, ਉਹਦਾ ਆਸ਼ਰਮ ਵੀ ਮੌਜੂਦ ਹੈ। ਇਸ ਸ਼ਹਿਰ ਦਾ ਪੁਰਾਣਾ ਨਾਂ ਸੀ ਅਵੰਤਕਾ, ਅੱਜ ਕੱਲ੍ਹ ਉਜੈਨ ਹੈ ਇਸ ਦਾ ਨਾਂ। ਤੋ ਗੁਰਦੁਆਰੇ ਦੇ ਜਿਹੜੇ ਪ੍ਰਬੰਧਕ ਸਨ ਉਹਨਾਂ ਨੇ ਮੈਨੂੰ ਕਿਹਾ, ਗਿਆਨੀ ਜੀ 10-12 ਜਥੇ ਆਏ ਨੇ, ਅਕਾਲ ਤਖਤ ਦੇ ਜਥੇਦਾਰ ਸਾਹਿਬ ਆਏ ਨੇ, ਸਿੰਘ ਸਾਹਿਬ ਗਿਆਨੀ ਚੇਤ ਸਿੰਘ ਸਾਹਿਬ ਕਾ ਹੈੱਡ ਗ੍ਰੰਥੀ ਦਰਬਾਰ ਸਾਹਿਬ ਉਹ ਵੀ ਆਏ ਹੋਏ ਸਨ, ਨਿਰਮਲਿਆਂ ਦੇ ਮੁਖੀ ਬਾਬਾ ਬਿਸ਼ਨ ਸਿੰਘ। ਤੇ ਕਹਿਣ ਲੱਗੇ ਸਾਰਿਆਂ ਨੂੰ ਇਹ ਸ਼ਹਿਰ ਦੇ ਮੰਦਰ ਦਿਖਾ ਦਈਏ, ਧਾਰਮਿਕ ਸ਼ਹਿਰ ਹੈ। ਮੈਂ ਕਿਹਾ ਠੀਕ ਹੈ, ਚੰਗੀ ਸਲਾਹ ਹੈ। ਉਹਨਾਂ ਵਿਚਾਰਿਆਂ ਨੇ 2 ਲਗਜ਼ਰੀ ਕੋਚ ਉਹਨਾਂ ਦਾ ਇੰਤਜ਼ਾਮ ਕੀਤਾ ਤੇ ਅਸੀਂ ਕੋਈ ਸਾਰੇ 60-65 ਬੰਦੇ ਬਣਦੇ ਸੀ। ਦੋਹਾਂ ਕੋਚਾਂ 'ਚ ਬੈਠ ਕੇ ਮੰਦਰ ਦੇਖਣ ਗਏ, ਇੱਕ ਤੋਂ ਦੂਜੇ, ਦੂਜੇ ਤੋਂ ਤੀਜੇ ਆਸ਼ਰਮ, ਸੰਦੀਪਨੀ ਆਸ਼ਰਮ ਔਰ ਭਰਤਰੀ ਦਾ ਮਠ, ਮਹਾਕਾਲ ਦਾ ਮੰਦਰ। ਫਿਰ ਭੈਰੋ ਕਾਲ ਦੇ ਮੰਦਰ ਜਦੋਂ ਜਾਣ ਲੱਗੇ ਨਾ, ਜੇ ਉਹ ਮੰਦਰ ਦੇ ਬਾਹਰ ਬੱਸਾਂ ਰੁਕੀਆਂ ਤੇ ਜਿਹੜੇ ਸਾਡੇ ਨਾਲ ਮੁਖੀ ਸਨ ਨਾ, ਉਹਨਾਂ ਨੇ ਬਾਹਰ ਸਾਹਮਣੇ ਇੱਕ ਠੇਕੇ ਦੀ ਦੁਕਾਨ ਸੀ ਸ਼ਰਾਬ ਦੇ, ਤੇ ਦੋ ਬੋਤਲਾਂ ਲੈ ਲਈਆਂ। ਮੈਂ ਕਿਹਾ ਹੱਦ ਹੋ ਗਈ, ਇਹਨਾਂ ਨੂੰ ਇਤਨਾ ਵੀ ਸੰਕੋਚ ਨਹੀਂ। ਇਹ ਸਾਰੇ ਧਾਰਮਿਕ ਬੰਦੇ ਨਾਲ ਨੇ, ਬਜ਼ੁਰਗ ਨਾਲ ਨੇ, 108 ਸਾਲ ਦੇ ਸਨ ਬਾਬਾ ਬਿਸ਼ਨ ਸਿੰਘ, ਅਜੇ ਵੀ ਮੌਜੂਦ ਨੇ, ਨਿਰਮਲਿਆਂ ਦੇ ਮੁਖੀ ਨੇ, ਨਿਰਮਲਿਆਂ ਨੂੰ ਪੜ੍ਹਾਉਂਦੇ ਰਹੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗ੍ਰਾਮਰ ਵਿਆਕਰਨ, ਪਰ ਕਥਾ ਅਜੇ ਵੀ ਕਰਦੇ ਨੇ ਔਰ ਸਾਲ ਦੇ ਸਾਲ ਅਲਵਰ ਸਮਾਗਮ ਤੇ ਵੀ ਪਹੁੰਚਦੇ ਨੇ, ਕੁਝ ਸਮਾਗਮਾਂ ਤੇ ਨਾਲ ਜਾਂਦੇ ਨੇ ਬਾਹਰ, ਉਹ ਵੀ ਨਾਲ ਸਨ। ਉਹਨਾਂ ਨੂੰ ਵੀ ਅਸਲੀਅਤ ਦਾ ਪਤਾ ਨਹੀਂ ਸੀ ਤੇ ਬੁਰਾ ਉਹਨਾਂ ਨੇ ਵੀ ਮਨਾਇਆ ਵੀ ਇਹ ਕਿਸ ਤਰ੍ਹਾਂ ਦੇ ਬੰਦੇ ਨੇ। ਖੈਰ, ਉਹ ਮੇਰੇ ਕੋਲ ਆ ਗਏ, ਦੋ ਬੋਤਲਾਂ ਉਹਨਾਂ ਦੇ ਕੋਲ ਹੱਥ 'ਚ, ਤੇ ਕਹਿਣ ਲੱਗੇ ਗਿਆਨੀ ਜੀ ਗੱਲ ਹੈ, ਅਸੀਂ ਕਦੀ ਹੱਥ ਨਹੀਂ ਲਾਇਆ ਤੇ ਨਾ ਪੀਂਦੇ ਹਾਂ, ਤੁਸੀਂ ਕਿਧਰੇ ਮਨ ਦੇ 'ਚ ਐਸਾ ਸੋਚੋ, ਇਸ ਮੰਦਰ ਦੇ 'ਚ ਪ੍ਰਵੇਸ਼ ਮਿਲੇਗਾ ਨਹੀਂ ਜੇ ਬੋਤਲਾਂ ਕੋਈ ਨਹੀਂ ਤੇ ਮੈਂ ਤੁਹਾਨੂੰ ਦਿਖਾਣਾ ਹੈ ਸਾਰਿਆਂ ਨੂੰ, ਇਸ ਵਾਸਤੇ ਲਈਆਂ ਨੇ। ਤੇ ਮੈਂ ਅੱਜ ਦੀ ਗੱਲ ਦੱਸਦਾ, ਅੱਜ ਵੀ ਰੋਜ਼ ਉੱਥੇ ਇਹੀ ਕੁਛ ਹੈ। ਅਸੀਂ ਸਾਰੇ ਬੈਠ ਗਏ ਮੰਦਰ ਹਾਲ ਦੇ ਸਾਹਮਣੇ ਭੈਰੋ ਦੀ ਮੂਰਤੀ, ਉਹ ਜਿਹੜੇ ਸਿੰਘ ਸਨ ਨਾਲ ਸਾਨੂੰ ਲੈ ਗਏ ਸਨ ਮੁਖੀ, ਉਹਨਾਂ ਨੇ ਦੋਵੇਂ ਬੋਤਲਾਂ ਭੈਰੋ ਦੀ ਮੂਰਤੀ ਦੇ ਅੱਗੋਂ ਰੱਖੀਆਂ। ਪੁਜਾਰੀ ਨੇ ਕੁਝ ਮੰਤਰ ਪੜ੍ਹੇ, ਫਿਰ ਇੱਕ ਪਿਆਲਾ ਅੱਗੋਂ ਪਿਆ, ਉਹਦੇ 'ਚ ਜੋ ਹੈ ਸ਼ਰਾਬ ਪਾਈ ਤੇ ਇੰਜ ਭੈਰੋ ਦੀ ਮੂਰਤੀ ਦੇ ਮੂੰਹ ਦੇ ਲਾਈ। ਪਿਆਲਾ ਖਤਮ ਹੋ ਗਿਆ, ਭਾਵੇਂ ਮੂੰਹ ਤੇ ਨਾ ਖੁੱਲਿਆ, ਮੂੰਹ ਤੇ ਉਸ ਤਰ੍ਹਾਂ ਹੀ ਬੰਦ, ਪੱਥਰ ਦੀ ਮੂਰਤੀ। ਮੈਂ ਬਾਬੇ ਬਿਸ਼ਨ ਸਿੰਘ ਨਾਲ ਗੱਲ ਕੀਤੀ, ਇਹ ਕੋਈ ਤਾਂਤਰਿਕ ਵਿੱਦਿਆ ਹੈ ਜਾਂ ਕੋਈ ਸੁਰਾਖ ਹੈ ਮੂਰਤੀ ਦੇ ਮੂੰਹ ਤੇ ਥੱਲੇ ਚਲੀ ਜਾਂਦੀ ਹੋਵੇ? ਉਹ ਜਿਹੜੇ ਪ੍ਰਬੰਧਕ ਸੱਜਣ ਮੈਨੂੰ ਲੈ ਗਏ ਸਨ ਸਾਰਿਆਂ ਨੂੰ ਉੱਥੇ, ਕਹਿਣ ਲੱਗੇ ਗਿਆਨੀ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਥੱਲੇ ਕੁਝ ਵੀ ਨਹੀਂ ਹੈ। ਕਹਿੰਦੇ ਨੇ ਇਸ ਦੀ ਅਸੀਂ ਜਾਂਚ ਪੜਤਾਲ ਪੂਰੀ ਕੀਤੀ ਹੈ। ਜਿਸ ਦਿਨ ਅਸੀਂ ਦੇਖਣ ਗਏ ਸੀ ਉਸ ਦਿਨ ਇੱਕ ਜਰਮਨ ਤੋਂ ਆਇਆ ਜੋੜਾ, ਉਹ ਵਿਚਾਰਾ ਗਾਲਬਨ 2 ਘੰਟਿਆਂ ਦੇ ਵਿੱਚ 50 ਬੋਤਲਾਂ ਚੜਾ ਚੁੱਕਿਆ ਸੀ। ਬਾਰ-ਬਾਰ ਲਿਆਂਦਾ ਸੀ, ਅੱਗੋਂ ਰੱਖਦਾ ਸੀ ਤੇ ਪੁਜਾਰੀ 2 ਪੈਕ ਪਿਲਾ ਕੇ ਨਾ ਤੇ ਬਾਕੀ ਦੀ ਸ਼ਰਾਬ ਕਰਮੰਡਲ ਵਿੱਚ ਪਾ ਲੈਂਦਾ ਸੀ ਪ੍ਰਸ਼ਾਦ ਵੰਡਣ ਵਾਸਤੇ। ਉਹ ਫਿਰ ਬਾਹਰੋਂ ਲੈ ਆਉਂਦਾ ਸੀ ਜਰਮਨੀ ਤੋਂ, ਜਿਹੜਾ ਆਇਆ ਸੀ ਨਾ ਨੌਜਵਾਨ, ਵੀ ਦੇਖਦੇ ਆਂ ਭੈਰੋ ਕਿੰਨੇ ਕੁ ਪੀਂਦਾ। ਤੇ ਜਦ 50 ਬੋਤਲਾਂ ਪਿਲਾ ਚੁੱਕਿਆ ਨਾ ਤੇ ਉਹਦੇ ਜੇਬ ਵੀ ਕੁਝ ਖਾਲੀ ਹੋਣ ਲੱਗੀ, ਕਹਿੰਦਾ ਇਹ ਤੇ ਪੱਕਾ ਹੀ ਸ਼ਰਾਬੀ ਟੱਕਰਿਆ, ਇਹ ਤੇ ਜੋ ਹੈ ਰੱਜਦਾ ਹੀ ਨਹੀਂ ਤੇ ਜੇਬ ਦੇ ਪੈਸੇ ਮੁੱਕਣ ਚੱਲੇ ਨੇ। ਉਸ ਦਿਨ ਤਜਰਬਾ ਕਰ ਰਿਹਾ ਸੀ ਵੀ ਦੇਖਦੇ ਹਾਂ ਕਿੰਨੀ ਸ਼ਰਾਬ ਅੰਦਰ ਜਾ ਸਕਦੀ ਹੈ। ਇਹ ਮੈਂ ਆਪਣੀ ਅੱਖਾਂ ਦੇ ਸਾਹਮਣੇ ਦੇਖਿਆ, ਸਾਰੇ ਨਾਲ ਦੇ ਸਾਥੀ ਰਾਗੀ ਪ੍ਰਚਾਰਕ ਹੈਰਾਨ। ਦਰਬਾਰ ਸਾਹਿਬ ਦੇ 3 ਜਥੇ ਸਨ, ਪਟਨਾ ਸਾਹਿਬ ਦੇ ਹੈੱਡ ਰਾਗੀ ਭਾਈ ਗੁਰਬਚਨ ਸਿੰਘ ਵੀ ਨਾਲ, ਦਿੱਲੀ ਗੁਰਦੁਆਰਾ ਸੀਸਗੰਜ ਸਾਹਿਬ ਦੇ 3-4 ਰਾਗੀ।
ਆਪਣੀ ਥਾਂ ਤੇ ਸਾਰੇ ਹੈਰਾਨ ਤੇ ਸਿੰਘ ਸਾਹਿਬ ਗਿਆਨੀ ਚੇਤ ਸਿੰਘ ਵੀ ਕਹਿਣ ਵੀ ਹੈਰਾਨਗੀ ਹੈ। ਦੂਸਰੀ ਬੋਤਲ ਵੀ ਉਸਨੇ ਖੋਲੀ, ਪਿਆਲੇ 'ਚ ਪਾਈ, ਇੰਜ ਮੂਰਤੀ ਨੂੰ ਲਾਇਆ, ਪਿਆਲਾ ਖਾਲੀ ਹੋ ਗਿਆ। ਉਦੋਂ ਮੈਨੂੰ ਖਿਆਲ ਆਇਆ, ਚੂੰਕਿ ਇਹ ਜਿਹੜੀ ਤਾਂਤਰਿਕ ਵਿੱਦਿਆ ਹੈ, ਇਸ ਦੇ ਜਿਹੜੇ ਗ੍ਰੰਥ ਨੇ ਥੋੜ੍ਹੀ ਜਿਹੀਆਂ ਦਾਸ ਨੇ ਸਟੱਡੀ ਕੀਤੀ ਸੀ, ਔਰ ਇਹ ਵੱਖ-ਵੱਖ ਤਾਂਤਰਿਕ ਵਿੱਦਿਆ ਹੈਗੀ ਦੁਨੀਆ ਦੇ 'ਚ ਹੈਗੀ, ਇਹ ਵੀ ਮੈਂ ਅਰਜ਼ ਕਰਦੇ ਹਾਂ, ਕਿਸੇ ਵਕਤ ਖੁਲਾਸਾ ਵੀ ਕਰ ਦਿਆਂਗੇ। ਮੈਂ ਕਿ ਤਾਂਤਰਿਕ ਵਿੱਦਿਆ ਹੈ, ਉਹ ਕਰਮੰਡਲ ਦੇ ਵਿੱਚ ਜੋ ਅੱਧੀ ਅੱਧੀ ਬੋਤਲ ਬਚ ਗਈ ਨਾ, ਅੱਧੀ ਬੋਤਲ ਪਿਲਾਈ, ਮਤਲਬ ਦੋ ਦੋ ਪਿਆਲੇ, ਤਿੰਨ ਤਿੰਨ ਪਿਆਲੇ ਪਿਲਾਉਂਦੇ ਸਨ ਤੇ ਪ੍ਰਸ਼ਾਦ ਦੇਣ ਲੱਗ ਪਏ ਕੱਪ ਦੇਣ, ਬਈ ਇੰਜ ਹੱਥ ਕਰੋ ਤੇ ਪ੍ਰਸ਼ਾਦ ਲਓ ਸ਼ਰਾਬ ਦਾ। तो ਪਹਿਲੇ ਤਾਂ ਭਾਈ ਗੁਰਬਚਨ ਸਿੰਘ ਖੜੇ ਹੋ ਗਏ, ਪਟਨਾ ਸਾਹਿਬ ਦੇ ਹੈਕ ਡਰਾਗੀ, ਕਹਿਣ ਲੱਗੇ ਭੈਰੋਂ ਨੂੰ ਹੀ ਪਿਲਾਓ ਇਹ ਪ੍ਰਸ਼ਾਦ, ਉਹਨੂੰ ਹੀ ਮੁਆਫਕ ਆਉਂਦਾ, ਸਾਨੂੰ ਨਹੀਂ ਮੁਆਫਕ ਆਉਂਦਾ, ਇਹ ਪ੍ਰਸ਼ਾਦ ਉਹਨੂੰ ਹੀ ਦਿਓ, ਅਸੀਂ ਨਹੀਂ ਪੀਣੇ। ਅੱਜ ਵੀ ਸੈਂਕੜੇ ਬੋਤਲਾਂ ਰੋਜ਼ ਉਸ ਮੰਦਰ ਦੇ ਸ਼ਰਾਬ ਦੀਆਂ ਚੜ੍ਹਦੀਆਂ ਨੇ। ਨਾਲ ਸ਼ਿਕੰਜਾ ਵੀ ਬਣਿਆ ਹੋਇਆ ਸੀ, ਕਿਸੇ ਵਕਤ ਉੱਥੇ ਸੰਡੇ ਵੀ ਬੱਕਰੇ ਵੀ ਵੱਢੇ ਜਾਂਦੇ ਸਨ, ਅੱਜ ਨਹੀਂ ਨੇ। ਇਸ ਤਰ੍ਹਾਂ ਹੀ ਕਾਲੀ ਦਾ ਮੰਦਰ ਹੈ ਕਲਕੱਤੇ ਦੇ, ਸੂਰਜ ਨਿਕਲਣ ਤੋਂ ਪਹਿਲੇ 30-40 ਬੱਕਰੇ ਕੱਟ ਦਿੱਤੇ ਜਾਂਦੇ ਨੇ ਮੰਦਰ ਦੇ ਬੂਹੇ ਤੇ, ਸ਼ਿਕੰਜਾ ਬਣਿਆ ਹੋਇਆ ਬੂਹੇ ਦੇ ਉੱਤੇ। ਖੂਨ ਦਾ ਤਿਲਕ ਕਾਲੀ ਨੂੰ ਲਾਇਆ ਜਾਂਦਾ ਹੈ, ਮੰਦਰ ਦੇ ਦਰਵਾਜ਼ਿਆਂ ਨੂੰ ਲਾਇਆ ਜਾਂਦਾ ਹੈ, ਔਰ ਦਿਨ ਭਰ ਉਹਨਾਂ ਹੀ ਬੱਕਰੇ ਜਿਹੜੇ ਤੇ ਸੰਡੇ ਉਹਨਾਂ ਨੇ ਕੱਟੇ ਹੁੰਦੇ ਨੇ, ਉਸ ਦਾ ਹੀ ਪ੍ਰਸ਼ਾਦ ਦਿੰਦੇ ਨੇ। ਅੱਜ ਵੀ ਇਹ ਅੱਜ ਦੀ ਗੱਲ ਮੈਂ ਦੱਸਦਾ। ਕਹਿੰਦੇ ਨੇ ਦੇਵਦਾਸੀਆਂ ਦੀ ਵੀ ਪ੍ਰਥਾ ਸੀ। ਪਿਛਲੇ ਦਿਨੀ ਕਾਨੂੰਨ ਬਣਾਇਆ ਸੀ ਆਂਧਰਾ ਪ੍ਰਦੇਸ਼ ਨੇ ਕਿ ਦੇਵਦਾਸੀ ਪ੍ਰਥਾ ਅਸੀਂ ਖਤਮ ਕਰਦੇ ਹਾਂ, ਆਇੰਦਾ ਅਗਰ ਇਹ ਮੰਦਰਾਂ ਦੇ ਚ ਹੋਈਆਂ ਤਾਂ ਕਾਨੂੰਨੀ ਤੌਰ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ। ਇਹ ਸਿਰਫ ਆਂਧਰਾ ਦੇ ਚ ਕਾਨੂੰਨ ਬਣਿਆ, ਹਾਲਾਂਕਿ ਦੇਵਦਾਸੀਆਂ ਮਹਾਰਾਸ਼ਟਰ, ਆਂਧਰਾ, ਕਰਨਾਟਕਾ, ਤਮਿਲ, ਕੇਰਲਾ ਤੇ ਮੱਧ ਭਾਰਤ ਦੇ ਕਈ ਮੰਦਰਾਂ 'ਚ ਅਜੇ ਵੀ ਮੌਜੂਦ ਨੇ। ਉੜੀਸਾ ਦੇ 'ਚ ਵੀ ਹੈਗੀਆਂ ਨੇ ਔਰ ਆਸਾਮ ਦੇ ਵਿੱਚ ਵੀ। ਇੱਕ ਪ੍ਰਥਾ ਸੀ ਕਿ ਮੰਦਰ ਦੇ 'ਚ ਹੀ ਸ਼ਰਾਬ ਪੀਓ, ਮੰਦਰ ਦੇ 'ਚ ਹੀ ਮਾਂਸ ਖਾਓ, ਮੰਦਰ ਦੇ 'ਚ ਹੀ ਦੁਰਾਚਾਰ ਕਰੋ, ਖੁੱਲ੍ਹ ਕੇ ਕਰੋ, ਮਨ ਜੋ ਕੁਛ ਮੰਗਦਾ ਹੈ ਦਿਓ, ਕੋਈ ਪਾਪ ਨਹੀਂ। ਔਰ ਜਿਸ ਦਿਨ ਮਨ ਰੱਜ ਜਾਏ ਫਿਰ ਰੱਬ ਦੀ ਬੰਦਗੀ ਕਰੋ, ਰੱਬ ਵਾਲੇ ਪਾਸੇ ਚਲੋ। ਮਨ ਦੇ ਵਿੱਚ ਗਿਲਾਨੀ ਨਾ ਪੈਦਾ ਹੋਵੇ, ਨਫ਼ਰਤ ਨਾ ਪੈਦਾ ਹੋਵੇ, ਇਸ ਵਾਸਤੇ ਇਹ ਕੰਮ ਮੰਦਰ ਵਿੱਚ ਕਰੋ। ਬਹੁਤ ਸਾਰੇ ਮੰਦਰਾਂ ਦੇ ਤੇ ਸਿਆਣੇ ਹੋਣ ਤੋਂ ਬਾਅਦ ਤਾਂਤਰਿਕ ਯੋਗਾ ਦਾ ਅਸਰ ਜਦ ਖਤਮ ਹੋਇਆ, ਵਾਮ ਮਾਰਗੀਆਂ ਦਾ ਅਸਰ ਖਤਮ ਹੋਇਆ, ਤਾਂ ਇਹ ਤੌਰ ਤਰੀਕਾ ਵੀ ਖਤਮ ਹੋ ਗਿਆ, ਲੇਕਿਨ ਬਹੁਤ ਸਾਰੇ ਮੰਦਰਾਂ 'ਚ ਅਜੇ ਵੀ ਹੈ। ਜੈਸੇ ਕਿ ਮੈਂ ਤੁਹਾਡੇ ਸਾਹਮਣੇ ਰੱਖੇ ਨੇ ਕੁਝ ਮੰਦਰ, ਕੁਮਖਿਆ ਦੇਵੀ ਦਾ ਮੰਦਰ ਗੁਹਾਟੀ, ਉੱਥੇ ਵੀ ਇਹੀ ਕੁਛ ਹੈ।
ਕਾਲੀ ਦੇਵੀ ਦਾ ਮੰਦਰ ਕਲਕੱਤੇ, ਉੱਥੇ ਵੀ ਇਹੀ ਕੁਛ ਹੈ। ਭੈਰੋ ਕਾਲ ਦਾ ਮੰਦਰ ਉਜੈਨ, ਉੱਥੇ ਵੀ ਇਹੀ ਕੁਛ ਹੈ। ਕੁਛ ਤਮਿਲ ਦੇ ਮੰਦਰ, ਕਰਨਾਟਕਾ ਦੇ ਮੰਦਰ, ਉੱਥੇ ਵੀ ਇਹੀ ਕੁਛ ਹੈ, ਜੋ ਕੁਛ ਮੈਂ ਆਪ ਜੀ ਨੂੰ ਦੱਸਿਆ ਹੈ। ਵਾਮ ਮਾਰਗੀਆਂ ਦਾ ਖਿਆਲ ਸੀ ਜੋ ਮਨ ਮੰਗਦਾ ਹੈ ਦਿਓ, ਰੱਜ ਕੇ ਦਿਓ, ਸੰਕੋਚ ਬਿਲਕੁਲ ਨਾ ਕਰੋ। ਤੇ ਮਨ ਦੇ ਵਿੱਚ ਕਿਧਰੇ ਗਿਲਾਨੀ ਪੈਦਾ ਹੋਵੇ, ਸ਼ਰਮੋ ਹਯਾ ਪੈਦਾ ਹੋਵੇ ਔਰ ਖਿਆਲ ਆ ਜਾਏ ਕਿ ਕਿਧਰੇ ਪਾਪ ਹੈ, ਤਾਂ ਮੰਦਰ ਦੇ ਵਿੱਚ ਕਰੋ, ਧਾਰਮਿਕ ਮੰਦਰ ਦੇ ਵਿੱਚ ਕਰੋ, ਤਾਂ ਕਿ ਇਹ ਖਿਆਲ ਹੀ ਨਾ ਪੈਦਾ ਹੋਵੇ ਕਿ ਪਾਪ ਹੈ। ਪਾਪ ਨਹੀਂ ਹੈ। ਇਸ ਖਿਆਲ ਨੂੰ ਪ੍ਰਚਾਰਨ ਦੀ ਖਾਤਰ ਇਹ ਸਾਰਾ ਦੁਰਾਚਾਰ ਵੀ ਮੰਦਰ ਦੇ ਵਿੱਚ ਕਰੋ। ਦੇਵਦਾਸੀਆਂ ਇੱਕ ਤਰ੍ਹਾਂ ਦੀ ਬੇਸਵਾਵਾਂ ਸਨ, ਹੋਰ ਕੁਝ ਨਹੀਂ ਸੀ। ਇਹ ਸਵੇਰੇ ਸ਼ਾਮ ਮੰਦਰ ਦੇ ਵਿੱਚ ਨਿਰਤ ਵੀ ਕਰਦੀਆਂ ਸਨ, ਅਸਮਤ ਵੀ ਵੇਚਦੀਆਂ ਸਨ, ਔਰ ਅਜੇ ਵੀ ਨੇ, ਇਹ ਵੀ ਮੈਂ ਅਰਜ਼ ਕਰਦੇ ਹਾਂ। ਕਹਿੰਦੇ ਨੇ ਇਸ ਪ੍ਰਥਾ ਨੂੰ ਪਹਿਲੇ ਪਹਿਲ ਤੇ ਇਧਰ ਪੰਜਾਬ, ਯੂਪੀ, ਬਿਹਾਰ ਦੇ ਵਿੱਚ ਖਤਮ ਕੀਤਾ ਗਿਆ। ਮੁਗਲਾਂ ਦੀ ਆਮਦ ਵੀ ਇਧਰ ਹੀ ਸੀ ਜ਼ਿਆਦਾ, ਉਹਨਾਂ ਦੀ ਮਾਰ ਵੀ ਇਸ ਪਾਸੇ ਜ਼ਿਆਦਾ ਸੀ, ਇਸ ਤਰ੍ਹਾਂ ਦੀ ਪ੍ਰਥਾ ਹਟਦੀ ਗਈ। ਲੇਕਿਨ ਅਜੇ ਵੀ ਪੱਛਮ ਦੇ ਵਿੱਚ, ਦੇਸ਼ ਦੇ ਦਕਸ਼ਣ ਭਾਗ ਦੇ ਵਿੱਚ ਇਹ ਮੌਜੂਦ ਹੈ, ਵਿਆਪਕ ਰੂਪ ਵਿੱਚ ਮੌਜੂਦ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਬਾਰੇ ਆਪਣਾ ਖਿਆਲ ਦਿੰਦੇ ਨੇ ਬਈ ਤੁਹਾਡਾ ਇਹ ਖਿਆਲ ਹੈ ਕਿ ਜੋ ਕੁਝ ਅਸੀਂ ਕਰਦੇ ਪਏ ਇੱਕ ਦਿਨ ਮਨ ਰੱਜ ਜਾਏਗਾ, ਤੇ ਜਦ ਰੱਜ ਜਾਏਗਾ ਤਾਂ ਹੀ ਬੰਦਗੀ ਕਰ ਸਕਦਾ, ਉਂਝ ਨਹੀਂ। ਕੰਗਾਲ ਭੁੱਖਾ ਮਨ ਬੰਦਗੀ ਨਹੀਂ ਕਰ ਸਕਦਾ। ਭੁੱਖਾ ਮਨ ਅਗਰ ਬੰਦਗੀ ਕਰੇਗਾ ਤਾਂ ਉਹਨੂੰ ਤਰ੍ਹਾਂ ਤਰ੍ਹਾਂ ਦੇ ਭੋਗ ਚੇਤੇ ਆਣਗੇ, ਭਗਵਾਨ ਚੇਤੇ ਨਹੀਂ ਆਏਗਾ। ਤਰ੍ਹਾਂ ਤਰ੍ਹਾਂ ਦੇ ਪਦਾਰਥ ਚੇਤੇ ਆਣਗੇ, ਪ੍ਰਮਾਤਮਾ ਚੇਤੇ ਨਹੀਂ ਆਵੇਗਾ। ਸੰਸਾਰ ਚੇਤੇ ਆਵੇਗਾ, ਨਿਰੰਕਾਰ ਚੇਤੇ ਨਹੀਂ ਆਵੇਗਾ। ਇਹ ਉਹਨਾਂ ਵਾਮ ਮਾਰਗੀਆਂ ਦੇ ਜਿਹੜੇ ਦਾਰਸ਼ਨਿਕ ਲੋਕ ਸਨ, ਸਿਆਣੇ ਸਨ, ਦੂਰਦ੍ਰਿਸ਼ ਸਨ, ਉਹਨਾਂ ਦੀ ਇਹ ਵਿਚਾਰਧਾਰਾ ਸੀ। ਇਸ ਵਾਸਤੇ ਸ਼ੁਰੂ ਸ਼ੁਰੂ ਤੇ ਉਹਨਾਂ ਨੇ ਨਿਯਮਾਵਲੀ ਇਹ ਬਣਾਈ ਸੀ ਕਿ ਖੁੱਲ੍ਹ ਕਰ ਦਿਓ, ਮਨ ਜੋ ਕੁਝ ਮੰਗਦਾ ਹੈ ਕਰੋ, ਮੰਦਰ ਦੇ ਚ ਕਰੋ, ਇੱਕ ਦਿਨ ਤ੍ਰਿਪਤ ਹੋਵੇਗਾ, ਫਿਰ ਰੱਬ ਵਾਲੇ ਪਾਸੇ ਚਲੋ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਬਾਹਰ। ਜੇ ਸਿਰਫ ਇਸ ਧਰਤੀ ਨਹੀਂ, ਹੋਰ ਧਰਤੀਆਂ ਦੇ ਵੀ ਪਦਾਰਥ ਆ ਜਾਣ, ਰੰਗ ਰੂਪ ਆ ਜਾਣ, ਖਾਣ ਪਾਨ ਆ ਜਾਏ, ਤਾਂ ਵੀ ਮਨ ਤ੍ਰਿਪਤ ਨਹੀਂ ਆਉਂਦਾ। ਮਨ ਦਾ ਸੁਭਾਅ ਹੀ ਨਹੀਂ ਹੈ ਕਿ ਪਦਾਰਥ ਤੋਂ ਤ੍ਰਿਪਤ ਹੋਵੇ, ਹੋ ਹੀ ਨਹੀਂ ਸਕਦਾ। ਜੋ ਪਦਾਰਥਾਂ ਤੋਂ ਮਨ ਨੂੰ ਤ੍ਰਿਪਤ ਕਰਨ ਦੀ ਕੋਸ਼ਿਸ਼ ਕਰਦਾ ਪਿਆ, ਸਮਾਂ ਬਰਬਾਦ ਪਿਆ ਕਰਦਾ, ਵਕਤ ਜ਼ਾਇਆ ਪਿਆ ਕਰਦਾ ਹੈ, ਸ਼ਕਤੀ ਜ਼ਾਇਆ ਪਿਆ ਕਰਦਾ ਹੈ, ਨਹੀਂ ਹੋਵੇਗਾ। ਮਨ ਤ੍ਰਿਪਤ ਹੋ ਹੀ ਨਹੀਂ ਸਕਦਾ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਬਾਹਰ। ਇਸ ਨਾਲ ਗੁਰੂ ਨਾਨਕ ਸਹਿਮਤ ਨਹੀਂ ਹੋਏ। ਬਾਅਦ ਵਿੱਚ ਤੇ ਹੋਰ ਕਈ ਦਾਰਸ਼ਨਿਕ ਵੀ ਸਹਿਮਤ ਨਹੀਂ ਹੋਏ। ਇਸ ਵਾਸਤੇ ਵਾਮ ਮਾਰਗੀ ਦਾ ਅਸਰ ਅੱਜ ਖਤਮ ਹੋ ਗਿਆ ਹੈ। ਵਾਮ ਮਾਰਗੀਆਂ ਦਾ ਕੁਝ ਤਾਂਤਰਿਕ ਰੂਪ ਥੋੜਾ ਜਿਹਾ ਮੌਜੂਦ ਹੈ, ਜ਼ਿਆਦਾ ਨਹੀਂ।
ਚੌਥਾ, ਮਨ ਇੱਕੋ ਹੀ ਗਲਤੀ ਬਾਰ-ਬਾਰ ਕਰਦਾ ਹੈ, ਇੱਕੋ ਹੀ ਭੁੱਲ ਬਾਰ-ਬਾਰ ਕਰਦਾ ਹੈ, ਬਾਰ-ਬਾਰ ਬੰਦਾ ਕ੍ਰੋਧ ਕਰੀ ਜਾਂਦਾ ਹੈ, ਬਾਰ-ਬਾਰ ਲੋਭ ਦੇ ਅਧੀਨ ਗਲਤ ਫੁਰਨੇ ਚੱਲਦੇ ਰਹਿੰਦੇ ਨੇ, ਬਾਰ-ਬਾਰ ਵਾਸ਼ਨਾ ਦੇ ਅਧੀਨ ਅੰਦਰ ਗਲਤ ਫੁਰਨੇ ਚੱਲਦੇ ਰਹਿੰਦੇ ਨੇ ਔਰ ਮਨ ਦੀ ਮੂਰਖਤਾ ਜਾਂਦੀ ਨਹੀਂ। ਇਸ ਦਾ ਇਲਾਜ ਪੁਰਾਣਾ ਜੋ ਧਾਰਮਿਕ ਨਿਜ਼ਾਮ ਸੀ ਉਹਨਾਂ ਨੇ ਇਹ ਲੱਭਿਆ ਕਿ 64 ਤਰ੍ਹਾਂ ਦੀ ਵਿੱਦਿਆ ਹੈ, ਬੰਦਾ ਵਿਦਵਾਨ ਬਣੇ, ਹਰ ਤਰ੍ਹਾਂ ਦੀ ਵਿੱਦਿਆ ਪੜ੍ਹੇ, ਚੋਟੀ ਦਾ ਵਿਦਵਾਨ ਬਣੇ। ਇੱਕ ਦਿਨ ਐਸਾ ਆਵੇਗਾ ਮਨ ਇਤਨਾ ਸਿਆਣਾ ਹੋ ਜਾਏਗਾ, ਭੁੱਲ ਨਹੀਂ ਹੋਵੇਗੀ, ਗਲਤੀ ਨਹੀਂ ਹੋਵੇਗੀ, ਮੂਰਖਤਾ ਮਿਟ ਜਾਏਗੀ। ਗੁਰੂ ਨਾਨਕ ਇਸ ਨਾਲ ਵੀ ਸਹਿਮਤ ਨਹੀਂ ਹੋਏ। Sehaj ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਵਿੱਦਿਆ 64 ਤਰ੍ਹਾਂ ਦੀ ਨਹੀਂ, ਲੱਖਾਂ ਤਰ੍ਹਾਂ ਦੀ ਕਿਉਂ ਨਾ ਹੋਵੇ, ਇੱਕ ਵੀ ਨਹੀਂ ਚੱਲਣੀ ਮਨ ਦੇ ਤਲ ਤੇ, ਮਨ ਦੀ ਮੂਰਖਤਾ ਬਣੀ ਰਹੇਗੀ। ਮੈਂ ਤੇ ਗੌਰ ਨਾਲ ਦੇਖਦਾ ਕਿ ਪੁਰਾਣੇ ਸਮੇਂ ਦੇ ਵਿੱਚ ਅਨਪੜ੍ਹ ਮੂਰਖਾਂ ਦੀ ਤਾਦਾਦ ਜ਼ਿਆਦਾ ਸੀ, ਅਜੋਕੇ ਸਮੇਂ 'ਚ ਪੜ੍ਹੇ ਲਿਖੇ ਮੂੜਾਂ ਦੀ ਤਾਦਾਦ ਬਹੁਤ ਜ਼ਿਆਦਾ ਹੈ। ਮੂਰਖਤਾ ਤੇ ਉਸ ਤਰ੍ਹਾਂ ਹੀ ਹੈ। ਤਕਰੀਬਨ ਇੱਕ ਸਦੀ 100 ਸਾਲ ਦੇ ਵਿਦਵਾਨਾਂ ਦਾ, ਹੁਣ ਤੋਂ ਲੈ ਕੇ ਪਿਛਲੇ 100 ਸਾਲ ਤੱਕ ਦੇ ਜਿੰਨੇ ਕੋਈ ਚੋਟੀ ਦੇ ਵਿਦਵਾਨ ਹੋਏ ਨੇ ਸਾਰੀ ਦੁਨੀਆ 'ਚ, ਉਹਨਾਂ ਨੇ ਇਹ ਆਖਿਆ ਸੀ ਕਤਲੋ ਗਾਰਤ, ਦੁਰਾਚਾਰ, ਚੋਰੀ ਯਾਰੀ ਸਾਰੀ ਦੁਨੀਆ 'ਚ ਉਨੇ ਚਿਰ ਤੱਕ ਰਹੇਗੀ ਜਿੰਨੇ ਚਿਰ ਤੱਕ ਅਨਪੜ੍ਹਤਾ ਹੈ। ਤੋ ਤਾਲੀਮ ਤੇ ਜ਼ੋਰ ਦਿਓ, ਵਿੱਦਿਆ ਦਾ ਪ੍ਰਸਾਰ ਕਰੋ ਤਾਂ ਕਿ ਚੋਰੀ ਯਾਰੀ, ਦੁਰਾਚਾਰ, ਕਤਲ, ਡਕੈਤੀ ਇਹ ਸਭ ਹਟ ਜਾਣ। ਉਹਨਾਂ ਨੇ ਹਰ ਤਰ੍ਹਾਂ ਦੇ ਜੁਰਮ ਦਾ ਕਾਰਨ ਇਹ ਦੱਸਿਆ ਸੀ ਅਨਪੜ੍ਹਤਾ, ਮਨੁੱਖ ਅਨਪੜ੍ਹ ਹੈ। ਤੇ ਅੱਜ ਤੇ ਹੁਣ ਕਦਮ ਕਦਮ ਤੇ ਸਕੂਲ, ਕਦਮ ਕਦਮ ਤੇ ਕਾਲਜ, ਅੱਜ ਤੇ ਤਾਲੀਮ ਲਾਜ਼ਮੀ ਹੋ ਗਈ ਹੈ। ਲੇਕਿਨ ਪਹਿਲੇ ਨਾਲੋਂ ਹਜ਼ਾਰਾਂ ਗੁਣਾ ਜ਼ਿਆਦਾ ਜੁਰਮ ਵੱਧ ਗਏ ਨੇ। ਔਰ ਜਿਹੜਾ ਦੇਸ਼ ਜਿਤਨਾ ਜ਼ਿਆਦਾ ਪੜ੍ਹਾ ਲਿਖਿਆ ਹੈ ਉੱਥੇ ਉਤਨਾ ਹੀ ਜ਼ਿਆਦਾ ਅਨਰਥ ਹੈ, ਉਤਨੀ ਚੋਰੀ, ਉਤਨੀ ਯਾਰੀ, ਉਤਨਾ ਦੁਰਾਚਾਰ, ਉਤਨਾ ਹੀ ਕਤਲ, ਉਤਨੀ ਡਕੈਤੀ। ਮਸਲਾ ਤੇ ਹੱਲ ਨਹੀਂ ਹੋਇਆ। ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਕਹਿੰਦੇ ਨੇ, ਪੜ੍ਹਿਆ ਮੂਰਖ ਆਖੀਏ ਜਿਤ ਲਬ ਲੋਭ ਅਹੰਕਾਰ। ਅਗਰ ਪੜ੍ਹਾਈ ਨਾਲ ਹੰਕਾਰ ਵੱਧ ਗਿਆ, ਪੜ੍ਹਾਈ ਨਾਲ ਲੋਭ ਵੱਧ ਗਿਆ, ਵਾਸ਼ਨਾ ਵੱਧ ਗਈ ਹੈ, ਤਾਂ ਫਿਰ ਕਾਹਦੀ ਪੜ੍ਹਾਈ, ਇਹ ਵਿੱਦਿਆ ਕਾਹਦੀ? ਇਹ ਤੇ ਐਸਾ ਚਿਰਾਗ ਜਿਹਦੇ ਨਾਲ ਆਪਣਾ ਹੀ ਘਰ ਜਲਾ ਲਿਆ, ਘਰ ਫੂਕ ਛੱਡਿਆ। ਪੜ੍ਹ ਲਿਖ ਕੇ ਜ਼ਿਆਦਾ ਚਲਾਕ ਹੋ ਗਏ ਤਾਂ ਨਵੇਂ ਤੋਂ ਨਵੇਂ ਢੰਗ ਇਸਨੇ ਚੋਰੀ, ਯਾਰੀ, ਕਤਲ, ਡਕੈਤ ਦੇ ਕੱਢ ਲਏ ਨੇ, ਲੱਭ ਲਏ ਨੇ। ਮਸਲਾ ਤੇ ਹੱਲ ਨਹੀਂ ਹੋਇਆ। ਇਹ ਜਿਹੜੇ ਚਾਰ ਤੌਰ ਤਰੀਕੇ ਨੇ, ਇਸ ਨਾਲ ਗੁਰੂ ਨਾਨਕ ਸਹਿਮਤ ਨਹੀਂ ਹੋਏ।
ਫਿਰ ਮਨ ਦੀ ਮੈਲ ਕਿਸ ਤਰ੍ਹਾਂ ਜਾਵੇ, ਮਨ ਕਿਵੇਂ ਚੁੱਪ ਕਰੇ ਔਰ ਮਨ ਕਿਵੇਂ ਤ੍ਰਿਪਤ ਹੋਵੇ ਔਰ ਮਨ ਦੀ ਮੂਰਖਤਾ ਕਿਵੇਂ ਮਿਟੇ, ਮਨ ਕਿਵੇਂ ਸਚਿਆਰ ਬਣੇ ਤੇ ਇਹ ਝੂਠ ਦੀ ਮੈਲ ਉਤਰ ਜਾਏ। ਕਿਉ ਸਚਿਆਰਾ ਹੋਈਏ ਕਿਉ ਕੂੜੇ ਟੁੱਟੇ ਪਾਲ, ਫਿਰ ਇਹ ਕੂੜ ਦੀ ਕੰਧ ਕਿਵੇਂ ਟੁੱਟੇ, ਮਨ ਕਿਵੇਂ ਸਚਿਆਰ ਬਣੇ? ਇਸ ਦਾ ਜੋ ਜਵਾਬ ਦਿੱਤਾ ਹੈ ਖੁਲਾਸਾ ਤੇ ਮੈਂ ਕੱਲ ਕਰਾਂਗਾ ਪੂਰਾ। ਸਤਿਗੁਰੂ ਇੰਜ ਕਹਿੰਦੇ ਨੇ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਦੀ ਰਜ਼ਾ ਵਿੱਚ ਚੱਲਣਾ, ਹੁਕਮ ਦੀ ਰਜ਼ਾ ਵਿੱਚ ਚੱਲਣਾ। ਕਿਹੜੇ ਹੁਕਮ ਦੀ? ਜੋ ਤੇਰੇ ਨਾਲ ਲਿਖਿਆ ਹੈ, ਉਹਨੂੰ ਪੜ੍ਹ ਤੇ ਸਮਝ। ਅਗਰ ਤੂੰ ਹੁਕਮ ਦੀ ਰਜ਼ਾ ਵਿੱਚ ਚਲੇਗਾ ਤਾਂ ਫਿਰ ਮਨ ਨਿਰਮਲ ਹੋ ਜਾਏਗਾ, ਮਨ ਚੁੱਪ ਕਰ ਜਾਏਗਾ, ਮਨ ਤ੍ਰਿਪਤ ਹੋ ਜਾਏਗਾ ਔਰ ਮਨ ਸਿਆਣਾ ਹੋ ਜਾਏਗਾ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਔਰ ਸਤਿਗੁਰਾਂ ਦਾ ਇਹ ਦਾਅਵਾ, ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਇਸ ਦੀ ਪੂਰੀ ਵਜ਼ਾਹਤ, ਕਿਉਂਕਿ ਇਸ ਵਕਤ ਇਹਨੂੰ ਪੂਰਨ ਤੌਰ ਤੇ ਬਿਆਨ ਕਰਨਾ ਜ਼ਰਾ ਮੇਰੇ ਲਈ ਕਠਿਨ ਹੈ, ਇਸ ਦੀ ਪੂਰੀ ਵਜ਼ਾਹਤ ਕੱਲ ਮੈਂ ਤੁਹਾਡੇ ਸਾਹਮਣੇ ਰੱਖਾਂਗਾ। ਹੁਕਮ ਕੀ ਹੈ? ਕਿਉਂਕਿ ਸਤਿਗੁਰੂ ਕਹਿੰਦੇ ਨਾਲ ਲਿਖਿਆ ਹੋਇਆ ਹੈ। ਹੁਕਮ ਰਜ਼ਾਈ ਚੱਲਣਾ, ਹੁਕਮੀ ਦੀ ਰਜ਼ਾ ਵਿੱਚ ਚੱਲਣਾ। ਸਾਨੂੰ ਕਿਸ ਤਰ੍ਹਾਂ ਪਤਾ ਚੱਲੇ ਉਸ ਹੁਕਮੀ ਦਾ ਕੀ ਹੁਕਮ ਹੈ? ਮਹਾਰਾਜ ਕਹਿੰਦੇ ਲਿਖਿਆ ਨਾਲ, ਤੇਰੇ ਨਾਲ ਲਿਖਿਆ ਪਿਆ। ਤੇ ਜਿਹੜਾ ਹੁਕਮ ਨੂੰ ਸਮਝ ਜਾਂਦਾ ਹੈ ਉਹ ਪਰਮਾਤਮਾ ਦੇ ਰਾਜ਼ ਨੂੰ ਸਮਝ ਜਾਂਦਾ ਹੈ। ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਇਹ ਸਾਰੀ ਵਜ਼ਾਹਤ ਕੱਲ ਆਪ ਜੀ ਦੇ ਸਾਹਮਣੇ ਰੱਖਾਂਗੇ। ਅੱਜ ਇੱਥੇ ਸਮਾਪਤੀ। ਬੜੇ ਟਿਕਾਉ ਨਾਲ ਆਪਨੇ ਜੋ ਹੈ ਸਰਵਣ ਕੀਤਾ। ਜ਼ਿਹਨ ਦੇ ਚ ਇਤਨਾ ਵਸਾ ਰੱਖਣਾ, ਮਨ ਮੈਲਾ ਹੈ, ਤੀਰਥਾਂ ਦੇ ਇਸ਼ਨਾਨ ਨਾਲ ਨਿਰਮਲ ਨਹੀਂ ਹੋਵੇਗਾ। ਗੁਰੂ ਨਾਨਕ ਦਾ ਕਹਿਣਾ, ਮਨ ਚੁੱਪ ਨਹੀਂ ਕਰਦਾ, ਪਰ ਮੌਨ ਧਾਰਨ ਕਰਨ ਨਾਲ ਵੀ ਇਹ ਚੁੱਪ ਨਹੀਂ ਕਰੇਗਾ। ਮਨ ਤ੍ਰਿਪਤ ਨਹੀਂ ਆਉਂਦਾ, ਪਰ ਤਰ੍ਹਾਂ ਤਰ੍ਹਾਂ ਦੇ ਪਦਾਰਥ ਜਿਹੜੇ ਹੋਰ ਪੁਰੀਆਂ, ਹੋਰ ਦੇਸ਼ਾਂ ਦੇ ਤੇ ਹੋਰ ਲੋਕਾਂ ਦੇ ਵੀ ਆਵਣ, ਹੋਰ ਪ੍ਰਿਥਵੀਆਂ ਦੇ ਆਵਣ, ਤਾਂ ਵੀ ਮਨ ਤ੍ਰਿਪਤ ਨਹੀਂ ਹੋਵੇਗਾ।